ਮਾਜੋ ਐਸਐਸਪੀ ਦੀ ਦਿਦਰ ਨਿਰਦੇਸ਼ ਤੇ ਤੇ ਮਾਜੋ ਸਾਡੇ ਐਸਪੀਡੀ ਸਾਹਿਬ ਜਿਹੜਾ ਲਈ ਤੇ ਜਿਹੜੀ ਆਪਣਾ ਦਿਵਾਰ ਦਾ ਦੋ ਘਮਾਂਟ ਹੋਈਆਂ ਇੱਕ ਬੋਲ ਹੱਟੀ ਇੱਕ ਕਪਣਾ ਤੇ ਇੱਕ ਟਰੱਕ ਡੀਲਰ ਜਿਹੜੀ ਬੋਲ ਹੱਟੀ ਦੀ ਵਾਰਦਾਤ ਉਹ 21 ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਤਾਂ ਹੋਈ ਸੀ ਉਹ 15 ਨੂੰ ਹੋਈ ਸੀ ਇਹ ਵਿੱਚ ਜਿਹੜੇ ਆਪਣਾ ਤਿੰਨੇ ਜਣੇ ਹੀ ਜਿਹੜੀ ਬੋਲ ਹੱਟੀ ਤੇ ਅਮੰਦੀਤ ਤੇ ਕਾਸ਼ ਤੇ ਬਿੱਲਾ ਵੈਣਗੇ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਮੁਸਤਫਾ ਜਿਹੜੀ ਦੂਸਰੀ ਵਾਰ ਦਾ ਤੇ ਹੀ ਇਹਨਾਂ ਨੇ ਕੀਤੀ ਪ੍ਰੋਪਰਟੀ ਲਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤਿਆ ਨਾ ਜਰਮਿੰਦੀ ਉਹਨਾਂ ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲੌਂਗੀ ਤੋਂ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਰਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਦੋਨੀ ਬੰਦ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇਹ ਖੱਬੇ ਰਾਜਪੂਤਾਂ ਤੋਂ ਅਮਨ ਅਸਲ ਉਹ ਕਿੰਨੇ ਵਿਅਕਤੀ ਗ੍ਰਸਤ ਆਏ ਲਿਖੇ ਟੋਟਲ ਅਹੀਂ ਜਿਹੜੇ 5 ਜਾਣੇ ਆਪਣਾ ਅਰੈਸਟ ਕਰ ਲਿਆ ਇਹਨਾਂ ਦਾ ਪਹਿਲਾਂ ਵੀ ਕੋਈ ਐਸ ਕੇ ਕਿਤੇ ਦਰਜ ਨਹੀਂ ਹੈ ਇਹਨਾਂ ਨੇ ਆਪਣਾ ਜਿਹੜਾ ਹੱਡੇ ਨੇ ਦੋ ਵਾਰ ਦਿੱਤਾ ਇਹਨਾਂ ਜਿਹੜੀ ਹੱਡੀ ਦਿੱਤੀ ਉਹਦੇ ਚੋਂ ਅਰੈਸਟ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ ਇੱਕ ਤਾਂ ਆਪਣਾ ਨੇ ਮਿੱਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਲਚੀਆਂ ਰੈਕੀ ਕੀਤੀ ਮਕਸਦ ਕੀ ਸੀ ਇਹਨਾਂ ਦਾ ਜੇ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਨਾ ਕਰਨਾ ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਖਰੋਤੀ ਦੀ ਮੰਗ ਕੀਤੀ ਹੈ ਠੀਕ ਹੈ ਸਰ ਇਹਨਾਂ ਕੋਈ ਵੈਪਨਸ ਵੀ ਕੋ ਉਹ ਜਿਹੜੇ ਇਹ ਕਰ ਰਹੇ ਆਪਣਾ ਜਿਹੜਾ ਗਾਂ ਤੋਂ ਤੁਸੀਂ ਸਰ ਕਿਸੇ ਗਿਆਨ ਨਾਲ ਕੰਮ ਕਰਦੇਗੇ ਤੁਹਾਨੂੰ ਇਹ ਆਪਣਾ ਜਿਹੜਾ ਅਮਨ ਆਪਣਾ ਕਬੇ ਰਾਜਪੂਤਾਂ ਤੇ ਦੁਨੀ ਇਹਨਾਂ ਦੀ ਇਲਾਜ ਦਿੱਤਾ ਜਾਂਦਾ ਹੈ ਸਰ ਕੋਈ ਸਟੀਕਾ ਕੰਮ ਕਰਨਾ ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਗੇ ਚੈਨ ਨੂੰ ਕੋਈ ਨਾ ਕੋਈ ਪੈਸੇ ਪਾਉਂਦੇ ਆ ਖਰਚਾ ਵਰਚਾ ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੀ ਦਰਜ ਨੇ ਹਾਂਜੀ ਕਬੇ ਰਾਜਪੂਤਾਂ ਤੇ ਦੁਨੀ ਹਾਂਜੀ ਬਿਕਾ ਹਵੇ ਸਟਾਨੇ ਚ ਕਿਆ ਬਾਤ ਕਮਾਂਡ ਥਾਣੇ ਜਿੱਤੇ ਦੁਨੀ ਅਫਸਰ ਅਦਰ ਜੋ ਲੱਗਦਾ ਇਸ ਕੇਸ ਮੇ ਗੇਚਨ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣਾਈ ਕਰ ਰਹੇ ਨੇ ਤਫਤੀਸ਼ ਕਾ